ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆਂ ਜੋਤੀ ਆਲੂ ਦੀ ਗ੍ਰੇਡਿੰਗ ਕਰਨ। ਇਹ ਆਪਣਾ ਰਹਿੰਦਾ ਸੀ ਕੰਪਨੀ ਦਾ 600 ਗੱਟੂ ਦੇਣ ਵਾਲਾ, ਉਹ ਦੇਣ ਲੱਗੇ ਆਂ। 600 ਗੱਟੂ ਦੇਣਾ ਅੱਜ ਆਪਾਂ ਕੰਪਨੀ ਦਾ। ਤੇ ਫਿਰ ਉਸ ਤੋਂ ਬਾਅਦ ਦੇਖਦੇ ਆਂ ਹੋਰ ਕਿਹੜਾ ਸ਼ੁਰੂ ਕਰਾਂਗੇ ਇਸ ਤੋਂ ਬਾਅਦ। ਅੱਜ ਪਹਿਲਾਂ ਇਹਨਾਂ ਨੂੰ ਲਾ ਕੇ ਸਾਰੀ ਸਫਾਈ ਕਰਾਈ ਆ ਵੀ ਇੱਕ ਵੀ ਆਲੂ ਥੱਲੇ ਨਹੀਂ ਡਿੱਗਣਾ ਚਾਹੀਦਾ। ਜੇ ਡਿੱਗ ਪਿਆ ਆਲੂ ਥੱਲੇ ਨਾ, ਜਦੀ ਮੈਂ ਮਸ਼ੀਨ ਬੰਦ ਕਰਾ ਦੇਣੀ ਆ ਵੀ ਤੁਹਾਡਾ ਇਲਾਜ ਕਰਨਾ ਅੱਜ। ਆਹ ਦੇ ਤਾਂ ਕਿੰਨੀਆਂ ਪਰਚੀਆਂ ਪਈਆਂ, ਆਹ ਪਈਆਂ ਨੇ, ਉਹ ਪਈਆਂ ਨੇ ਤੇਰੇ ਕੋਲ। ਸਾਰੀਆਂ ਸਾਂਭ ਲਾ ਪਰਚੀਆਂ, ਆਹ ਚੱਕ ਲਾ ਥੱਲੇ। ਅੱਜ ਮੈਂ ਕਿਹਾ ਵੀ ਹੁਣ ਇੱਕਦਮ ਸਾਰਾ ਆਲੂ ਚੱਕ ਚੁੱਕ ਕੇ ਐਨ ਝਾੜੂ ਲਵਾਇਆ ਸਾਰੇ 'ਚ, ਵੀ ਝਾੜੂ ਲਾਓ, ਮਸ਼ੀਨ ਜਦੋਂ ਚੱਲਦੀ ਆ, ਜਦੋਂ ਆਲੂ ਡਿੱਗਦਾ ਵੀ ਜਦੀ ਸਫਾਈ ਕਰੋ, ਵੀ ਬਿਲਕੁਲ ਗੰਦ ਨਹੀਂ ਪਾ ਕੇ ਰੱਖਣਾ ਇਹਦੇ ਥੱਲੇ। ਵੀ ਜਿੰਨੀ ਸਫਾਈ ਰੱਖਾਂਗੇ, ਉਨਾ ਕੰਮ ਵਧੀਆ ਚੱਲਦਾ। ਇਹ ਗੱਲ ਵੀ ਅੱਜ ਹੁਣ ਦੇਖਦੇ ਆ ਕਿੰਨਾ ਕੁ ਰੱਖਦੇ ਆ ਸਫਾਈ ਦਾ ਕੰਮ ਇਹ। ਅੱਜ ਆਪਾਂ ਆਪਣਾ ਬੁਲਟ ਵੀ ਕੱਢ ਲਿਆਂਦਾ, ਹੁਣ ਇਹ ਤੇ ਗੇੜਾ ਦਿਆ ਕਰਨਾ, ਕਿਉਂਕਿ ਹੁਣ ਹੋ ਗਈ ਗਰਮੀ ਜਿਹੀ ਹੁੰਦੀ ਜਾਂਦੀ ਆ, ਹੁਣ ਇਹੀ ਚਲਾਉਣ ਨੂੰ ਵਧੀਆ ਮੋਟਰਾਂ ਤੇ। ਬਸ ਉਹ ਲਾਡੋ ਰਾਣੀ ਬਾਹਲਾ ਦਿਨ ਨਹੀਂ, ਹਜੇ ਥੋੜ੍ਹੇ ਦਿਨ ਹੀ ਚਲਾਉਣੀ ਆ, ਕਿਉਂਕਿ ਕੱਲ੍ਹ ਗਰਮੀ ਸੀ, ਅੱਜ ਫੇਰ ਠੰਡਾ ਹੋ ਗਿਆ ਮੌਸਮ, ਅੱਜ ਫੇਰ ਠੰਡ ਹੋ ਚੱਲੀ। ਸਾਫ਼ ਕੰਮ, ਸਫਾਈ ਕਰੀ ਹੋਈ ਸਾਰੀ ਵਧੀਆ ਲੱਗਦੀ ਆ, ਸੋਹਣਾ ਲੱਗਦਾ ਹਨਾ। ਤੇ ਠੀਕ ਆ। ਤੇ ਹੁਣ ਇਹ ਤੋਂ ਬਾਅਦ ਚੱਲਦੇ ਆਂ ਆਪਾਂ ਮੋਟਰਾਂ ਤੇ ਗੇੜੇ ਮਾਰਨ, ਜਿੱਥੇ ਜਿੱਥੇ ਪਟਾਈਆਂ ਚੱਲਦੀਆਂ ਨੇ, ਸਾਰੇ ਪਾਸੇ ਜਾ ਕੇ ਆਉਣੇ ਪਟਾਈਆਂ ਤੇ। ਤੇ ਰਸੋਈ ਦਾ ਕੰਮ ਵੀ ਐਨ ਪੂਰਾ ਹੋ ਗਿਆ ਸਾਰਾ। ਐ ਦੇਖ ਲਓ, ਵੱਟ ਕੱਢਤੇ ਨਾ ਰਸੋਈ ਦੇ ਆਪਾਂ ਪੂਰੇ। ਸਾਰਾ ਕੁਝ ਰੱਖ ਲਿਆ, ਲਿਆ ਕੇ ਚਾਹ ਲਈ ਰੱਖਦੇ ਆ, ਫਰਿੱਜ ਚੱਲਦੀ ਰਹਿੰਦੀ ਆ, ਆਹ ਲਵਾਤਾ ਉੱਤੇ ਤੇ ਥੱਲੇ ਵੀ ਐਨ ਖਾਨੇ ਖੂਨੇ ਬਣਾ ਤੇ ਵਧੀਆ ਸੋਹਣੀ ਬਣ ਗਈ ਰਸੋਈ। ਸਾਰਾ, ਅੱਛਾ, ਕੁਛ ਵੀ ਸਮਾਨ ਨਵਾਂ ਨਹੀਂ ਲਿਆ। ਆਹ ਫਰਸ਼ ਸੀਗਾ, ਇਹ ਵੀ ਸਾਰਾ ਘਰ ਤੋਂ ਆਇਆ। ਆਹ ਤਾਕੀਆਂ ਨੇ, ਇਹ ਵੀ ਘਰ ਤੋਂ ਆਈਆਂ ਹੋਈਆਂ। ਆਹ ਲੱਕੜ ਸੀਗੀ, ਇਹ ਵੀ ਘਰੇ ਵਾਧੂ ਪਈ ਸੀ ਜਦੋਂ ਆਪਾਂ ਘਰ ਦੇ ਕੰਮ ਜਿਹਾ ਕਰਿਆ ਸੀ। ਥੱਲੇ ਵਾਲੀ ਲੱਕੜ ਵੀ ਸਾਰੀ ਵਾਧੂ ਪਈ ਸੀ। ਆਹ ਉਹ ਟੈਲਾਂ ਟੂਲਾਂ ਸਾਰੀਆਂ ਪੁਰਾਣੀਆਂ ਨੇ, ਕਾਲੇ ਰੰਗ ਵਾਲੇ ਆ, ਸਿੰਕ ਵੀ ਪੁਰਾਣਾ ਲਾਇਆ ਆਪਾਂ ਨਾ, ਤੇ ਉਹ ਚੁੱਲ੍ਹਾ ਨਵਾਂ ਲਿਆ ਬਸ ਇਕੱਲਾ। ਹੁਣ ਜਿਹੜਾ ਮਰਜ਼ੀ ਵੀਰ ਆ ਜਾਓ, ਚਾਹ ਬਣਾ ਦਾਂਗੇ।
ਆਪਣੇ ਕਹਿ ਦਿੰਦੇ ਆ ਵੀ ਬਾਹਰ ਜਾ ਕੇ ਅਸੀਂ ਕੰਮ ਕਰਦੇ ਆ, ਭਾਂਡੇ ਆਪ ਧੋਂਦੇ ਆ। ਵੀਰੇ, ਮੈਂ ਵੀ ਇੱਥੇ ਆਪ ਹੀ ਧੋਣਾ। ਸਵੇਰੇ ਆ ਕੇ ਝਾੜੂ ਪੋਚਾ ਵੀ ਮੈਂ ਕਰਦਾ ਸਾਰੇ ਕਮਰੇ ਦਾ, ਰਸੋਈ ਦਾ। ਤੇ ਹੁਣ ਦੇਖੋ ਭਾਂਡੇ ਇੰਨੇ ਹੋਏ ਹੋਏ ਆ, ਤੇ ਹੁਣ ਭਾਂਡੇ ਵੀ ਧੋਣੇ ਆ, ਸਫਾਈ ਕਰਨੀ ਰਸੋਈ ਦੀ, ਗੈਸ ਗੂਸ ਸਾਫ਼ ਕਰਨਾ, ਸਾਰੇ ਭਾਂਡੇ ਮੈਂ ਆਪ ਹੀ ਧੋਣਾ ਵੀਰੇ, ਕੋਈ ਨਹੀਂ ਹੈਗਾ ਹਜੇ ਧੋਣ ਵਾਲਾ। ਜਦੋਂ ਰੱਖਾਂਗੇ ਦੇਖਾਂਗੇ, ਪਰ ਹਜੇ ਕੋਈ ਨਹੀਂ ਹੈਗਾ। ਹਜੇ ਤਾਂ ਆਪ ਹੀ ਸਾਰਾ ਝਾੜੂ ਪੋਚੇ ਦਾ ਤਾਂ ਮੇਰਾ ਵੀ ਆ, ਨਾਲ ਭਾਂਡਿਆਂ ਦਾ ਵੀ ਹੁਣ ਤੱਕ ਤਾਂ ਆਪਾਂ ਹੀ ਕਰਦੇ ਆ ਸਾਰਾ। ਇਹ 'ਚ ਆਪਾਂ ਨੂੰ ਕੋਈ ਸੰਗ ਨਹੀਂ ਹੈਗੀ, ਕਿਉਂਕਿ ਆਪਣਾ ਕੰਮ ਆ ਯਾਰ, ਠੀਕ ਨਹੀਂ? ਐਨ ਪੂਰੇ ਵਧੀਆ ਕਰਕੇ ਭਾਂਡੇ ਧੋਈ ਦੇ ਆ, ਸਾਬਣ ਰੱਖਿਆ, ਸਭ ਕੁਝ ਰੱਖਿਆ ਸਾਫ ਸੁਥਰਾ ਕਰਨ ਨੂੰ। ਪਰਚੀ ਕੱਟ ਕੇ ਦਿਆਂਗੇ। ਲਓ ਜੀ, ਹਾਂ, ਸਿਰਫ 2 ਮਿੰਟ ਲੱਗੇ ਭਾਂਡੇ ਧੋਣ ਨੂੰ। ਭਾਂਡੇ ਧੋਤੇ, ਸਾਰਾ ਕੁਝ ਚੱਕਤਾ। ਹੁਣ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਚੱਲਦੇ ਆਂ ਖੇਤ, ਸਾਰੀਆਂ ਮਸ਼ੀਨਾਂ ਕੋਲ ਗੇੜਾ ਮਾਰੀਏ। ਤੇ ਇਹ ਆਪਣੀ ਭਿੰਡੀ ਬੀਜੀ ਸੀ ਜਿਹੜੀ, ਮੈਂ ਕਿਹਾ ਦੇਖੀਏ ਕਿੰਨਾ ਕੁ ਦਾਣਾ ਹਰਾ ਹੋਇਆ, ਤੁਰਿਆ ਕਿ ਨਹੀਂ ਤੁਰਿਆ, ਚੈੱਕ ਕਰੀਏ। ਆਹ ਦੇ ਪਿਆ, ਆਹ ਦੇ ਤੁਰ ਪਿਆ, ਦੇਖ ਲਓ, ਮੂੰਹ ਫੁੱਟ ਗਿਆ ਦਾਣੇ ਦਾ। ਆਹ ਦੇ। ਫੁੱਟ ਗਿਆ ਨਾ ਮੂੰਹ। ਇਉਂ ਦੇ ਲਓ, ਆਹ ਧੁੱਪ ਦਾ ਹੀ ਇਹ ਫਾਇਦਾ ਵਾ, ਨਹੀਂ ਹਜੇ ਠੰਡ ਆ, ਹਜੇ ਲੱਗ ਜਾਣੇ ਆ ਥੋੜੇ ਦਿਨ ਨਿਕਲਣ ਨੂੰ। ਵੱਟਾਂ ਚਿੱਟੀਆਂ ਵੀ ਹੋਣ ਲੱਗ ਗਈਆਂ। ਜਿੰਨੀ ਕੁ ਲਾਈਟ ਪਹਿਲਾਂ ਆਈ ਸੀ, ਪਹਿਲੇ ਦਿਨ ਹੋ ਗਿਆ ਸੀ ਪਾਣੀ, ਮੁੜ ਕੇ ਦੂਜੇ ਦਿਨ ਹੋਇਆ। ਤੇ ਮੱਕੀ ਵੀ ਆਪਾਂ ਬੀਜੀ ਜਾਂਦੇ ਆ। ਮੱਕੀ ਦੀ ਬਿਜਾਈ ਵੀ ਚੱਲੀ ਜਾਂਦੀ ਆ, ਹਰੀ ਵੀ ਹੋ ਗਈ। ਅੱਜ ਚੱਲਦੀ ਆ ਪਟਾਈ ਇੱਥੇ ਆਪਣੀ LR ਆਲੂ ਦੀ। ਇਹ ਆਪਣੇ ਘਰ ਦਾ ਆਲੂ ਆ ਤੇ ਬਹੁਤ ਵਧੀਆ ਸਾਈਜ਼ ਬਣਿਆ ਹੋਇਆ, ਪੂਰਾ ਟੌਪ ਦਾ। ਲੈਫਟ ਨਾ ਚੱਕਿਆ ਕਰ, ਤੇਰਾ ਆਲੂ ਵੱਢ ਹੁੰਦਾ ਕਿਤੇ ਕਿਤੇ। ਲੈਫਟ ਥੱਲੇ ਰੱਖਿਆ ਕਰ ਪੂਰੀ, ਲੈਫਟ ਥੱਲੇ ਰੱਖਿਆ ਕਰ। ਆਹ ਦੇਖ ਲੈ, ਲੈਫਟ ਥੱਲੇ ਰੱਖ ਪੂਰੀ। ਟਾਪ ਲਿੰਕ ਛੋਟਾ ਕਰ ਲੈ, ਟਾਪ ਲਿੰਕ ਛੋਟਾ ਕਰ ਲੈ।
ਇਹ ਰੇਤਾ ਖੱਤਾ ਬਾਹਲਾ ਵਾ। ਆ ਉਰੇ ਆ। ਪਤਾ ਨਹੀਂ ਕਿਉਂ ਨਹੀਂ ਯਾਰ ਬੰਦੇ ਨਾ ਧਿਆਨ ਨਹੀਂ ਦਿੰਦੇ। ਆਹ ਦੇਖ ਲਓ ਕਿੱਡਾ ਕਿੱਡਾ ਆਲੂ ਪਿਆ, ਅੱਧੇ ਕਿਲੋ ਤੋਂ ਉੱਪਰ ਹੋਊਗਾ। ਇਹ ਆਪਣਾ ਅਸਲੀ ਵਾਲਾ LR। ਉਧਰ ਪਟਾਈ ਚੱਲਦੀ ਆ, ਜੰਬੀ ਬਾਈ ਪੱਟਦਾ 5133, ਜਿਹੜਾ 5133 ਆ। ਇਹ ਨਾ ਇੱਧਰ ਸਫੈਦਿਆਂ ਦੇ ਕਰਕੇ ਖੱਤਾ ਸੁੱਕ ਜਾਂਦਾ, ਇੱਧਰਲੇ ਪਾਸੇ ਮੱਕੀ ਵੀ ਨਹੀਂ ਹਰੀ ਹੋਣੀ ਤੇ ਇਹਨੂੰ ਲਾਉਣਾ ਪੈਣਾ ਪਾਣੀ। ਇਹ ਖੱਤੇ ਨੂੰ ਮੱਕੀ ਬੀਜਣ ਸਾਰ ਇਹਨੂੰ ਪਾਣੀ ਲਾਉਣਾ ਪੈਣਾ। ਤੇ ਸਾਈਜ਼ ਪੂਰਾ ਵਧੀਆ, ਟੌਪ ਦਾ ਸਾਈਜ਼ ਆ, ਸੋਹਣਾ ਵਧੀਆ ਝਾੜ ਹੋ ਗਿਆ ਇਹ 'ਚ। 300 ਗੱਟੇ ਦੇ ਨੇੜੇ ਆਰਾਮ ਨਾਲ ਚੱਲ ਜਾਣਾ ਇਹਦਾ ਝਾੜ। ਰੰਗ ਵੀ ਇਹਦਾ ਬਹੁਤ ਪਿਆਰਾ ਆਲੂ ਦਾ। ਇਹ ਜਾਣੀ ਕਿ ਆਹ ਦੇਖ ਲਓ ਵੀ ਸਫੈਦਿਆਂ ਦਾ ਹੀ ਇਹ ਆ। ਇਹਨੂੰ ਆਹ ਦੋ ਪੱਟਿਆਂ ਨੂੰ ਕਿੰਨੇ ਹੀ ਵੱਧ ਪਾਣੀ ਲਾਇਆ ਸੀ, ਕਿੰਨੇ ਹੀ ਵੱਧ। ਤੇ ਹੁਣ ਦੇਖ ਲਓ ਮੱਕੀ ਵੀ ਬਿਨਾਂ ਪਾਣੀ ਤੋਂ ਨਹੀਂ ਹਰੀ ਹੋਣੀ, ਮੱਕੀ ਲਈ ਵੀ ਪਾਣੀ ਲਾਉਣਾ ਪੈਣਾ ਵਾ। ਤੇ ਇਹੀ ਚੱਕਰ ਆ ਬਸ, ਇਹ ਇਦਾਂ ਦਾ ਕਰਨਾ ਹੀ ਪੈਂਦਾ। ਆਹ ਸਫੈਦਿਆਂ ਦਾ ਨੁਕਸਾਨ ਆ, ਫਾਇਦਾ ਨਹੀਂ ਹੈਗਾ ਕੋਈ ਨਾਲ ਦੇ ਖੱਤਿਆਂ ਨੂੰ। ਕੱਲ੍ਹ ਵੈਸੇ ਹੀ ਮੂਡ ਹੀ ਨਹੀਂ ਕੀਤਾ ਵੀ ਵੀਡੀਓ ਬਣਾਉਣ ਦਾ, ਕਿ ਬਹੁਤ ਵੀਰਾਂ ਦੇ ਮੈਸੇਜ ਤੇ ਆ ਗਏ ਨਾ, ਕਾਲਾਂ ਵੀ, ਵੀਰੇ ਯਾਰ ਵੀਡੀਓ ਨਹੀਂ ਬਣਾਈ ਅੱਜ, ਪਾਈ ਨਹੀਂ। ਇੱਕ ਵੀਰਾ ਤਾਂ ਇਉਂ ਗੁੱਸੇ ਹੋਵੇ ਕਿ ਜਿਵੇਂ ਸੱਚੀ ਕਹਿਣਾ ਵੀ ਐਵੇਂ ਗੁੱਸੇ ਹੋ, ਵੀਰੇ ਯਾਰ ਐਂ ਨਾ ਕਰਿਆ ਕਰ, ਵੀਡੀਓ ਬਣਾਇਆ ਕਰ ਤੇ ਇਦਾਂ ਫਲਾਨਾ ਤੇ ਹਨਾ। ਤੇ ਸੱਚੀ ਗੱਲ ਆ ਵੀਰੇ ਵੀ ਤੁਸੀਂ ਪਿਆਰ ਦਿੰਦੇ ਹੋ, ਠੀਕ ਆ, ਪਰ ਯਾਰ ਵੀਰੇ ਕਈ ਵਾਰ ਮੂਡ ਹੀ ਨਹੀਂ ਹੁੰਦਾ ਯਾਰ ਵੀ ਮੈਂ ਨਾ ਕੱਲ੍ਹ ਮੋਬਾਈਲ ਚੱਕਣ ਦਾ ਹੀ ਮੂਡ ਨਹੀਂ ਸੀ।
ਕੋਈ ਮੋਬਾਈਲ ਹੀ ਨਹੀਂ ਚੱਕਿਆ ਕੱਲ੍ਹ। ਇਹ ਆਪਣੀ ਮੱਕੀ ਬੀਜੀ ਹੋਈ ਹੈ ਇੱਥੇ, ਤੇ ਤੁਸੀਂ ਦੇਖ ਲਓ ਵੀ ਆਹ ਅੱਧ ਤੋਂ ਪਰਾਂ ਖੱਤੇ ਗਿੱਲੇ ਆ, ਉਹ ਪਟੇ ਤੋਂ ਖਾਲ ਤੋਂ ਪਰਾਂ ਵੀ ਗਿੱਲਾ, ਤੇ ਆਹ ਉਰਲੇ ਉਰਲੇ ਨੂੰ ਪਾਣੀ ਲਾਉਣਾ ਪੈਣਾ। ਜੇ ਪਾਣੀ ਨਾ ਲਾਇਆ ਮੱਕੀ ਹਰੀ ਨਹੀਂ ਹੋਣੀ। ਹੁਣ ਇਹਨੂੰ ਪਾਣੀ ਲਾ ਕੇ ਮੱਕੀ ਹਰੀ ਕਰਾਂਗੇ, ਕਿਉਂਕਿ ਆਹ ਸਫੈਦਿਆਂ ਕਰਕੇ ਜਮਾਂ ਹੀ ਸੁੱਕ ਜਾਂਦਾ ਇੱਧਰੋਂ ਸਾਈਡ ਸਾਈਡ ਤੋਂ। ਤੇ ਬਹੁਤ ਧੰਨਵਾਦ ਵੀਰੇ ਸਾਰੇ ਵੀਰਾਂ ਦਾ ਪਿਆਰ ਦੇਣ ਲਈ। ਤੇ ਪਰ ਵੀਰੇ ਕਈ ਵਾਰ ਹੁੰਦਾ ਯਾਰ ਵੀ ਅੱਜ ਨਹੀਂ ਯਾਰ ਜੀ ਕਰਦਾ, ਦਿਲ ਹੁੰਦਾ ਹਨਾ ਕਿ ਨਹੀਂ ਜੀ ਕਰਦਾ ਅੱਜ। ਤੇ ਮੈਂ ਤਾਂ ਸੱਚੀ ਕਹਿੰਦਾ ਧੰਨ ਸਮਝਦਾ ਉਹ ਬਲੌਗਰਾਂ ਨੂੰ, ਕਹਿ ਦਿੰਦੇ ਆ ਨਾ ਵੀ ਜਿਹੜੇ ਵੀਡੀਓ ਬਣਾਉਂਦੇ ਆ ਕਿ ਯਾਰ ਵੀ ਰੋਜ਼ ਵੀਡੀਓ ਬਣਾਉਣੀ, ਕਿ ਹਰ ਰੋਜ਼ ਉਵੇਂ ਖੁਸ਼ੀ ਖੁਸ਼ੀ ਦਿਖਾਈ ਜਾਣਾ, ਕਿ ਕਿਉਂਕਿ ਕੋਈ ਅਸਲੀਅਤ ਦੁਖੀ ਤਾਂ ਨਾ ਕੋਈ ਦੁੱਖ ਦਿਖਾਉਂਦਾ, ਨਾ ਕੋਈ ਇਉਂ ਕਹਿੰਦਾ ਵੀ ਹਾਂ ਅੱਜ ਸਾਡੇ ਘਰੇ ਲੜਾਈ ਹੋਈ ਆ ਜਾਂ ਕੁਛ ਹੋਇਆ। ਹਮੇਸ਼ਾ ਬਸ ਹੱਸਦੇ ਵਸਦੇ ਚਿਹਰੇ ਹੀ ਦਿਖਾਉਣੇ ਆ ਉਹਨਾਂ ਨੇ। ਤੇ ਉਹ ਵੀ ਬਹੁਤ ਔਖੀਆਂ ਗੱਲਾਂ ਨੇ ਕਿ ਇੱਦਾਂ ਹਰ ਟਾਈਮ ਵੀ ਦੇਖੋ, ਆਪਾਂ ਨੂੰ ਆਪਣਾ ਪਤਾ ਹੀ ਆ ਨਾ ਕਿ ਹਰ ਟਾਈਮ ਆਪਾਂ ਖੁਸ਼ ਨਹੀਂ ਰਹਿ ਸਕਦੇ, ਹਰ ਕੰਮ ਆਪਣੇ ਲਈ ਚੰਗਾ ਹੀ ਨਹੀਂ ਹੁੰਦਾ। ਬਹੁਤ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਆਪਣਾ ਮਨ ਨਹੀਂ ਹੁੰਦਾ, ਸਹਿਣੀਆਂ ਪੈਂਦੀਆਂ ਨੇ ਹਨਾ, ਬਹੁਤ ਚੀਜ਼ਾਂ ਨੇ। ਤੇ ਹੁਣ ਤੁਸੀਂ ਉਹ ਦੇਖ ਲਓ ਵੀ ਉਹਦੇ ਵਿੱਚ ਵੀ ਉਹਨਾਂ ਨੇ ਪੋਜ਼ੀਟਿਵ ਹੀ ਦਿਖਾਈ ਜਾਣਾ ਕਿ ਉਹ ਮੇਰੇ ਤੋਂ ਨਹੀਂ ਉਹ ਚੀਜ਼ਾਂ ਹੁੰਦੀਆਂ, ਕਿਉਂਕਿ ਜਿੱਦਣ ਆਪਾਂ ਦੁੱਖ ਵੀ ਹਾਂ ਨਹੀਂ ਮੂਡ, ਉੱਦਣ ਫੋਨ ਹੀ ਨਹੀਂ ਚੱਕਣ ਨੂੰ ਜੀ ਕਰਦਾ। ਕੱਲ੍ਹ ਮੇਰਾ ਫੋਨ ਚੱਕਣ ਨੂੰ ਹੀ ਨਹੀਂ ਦਿਲ ਕਰਿਆ। ਆਹ ਦੇਖ ਲਓ, ਇਹ ਇੱਥੇ ਨਾਲ ਨਾਲ ਜਮਾਂ ਹੀ ਧੁੱਦਲ ਬਣੀ ਪਈ ਸੀ ਮੱਕੀ ਦੀ ਬਿਲਕੁਲ। ਅੱਜ ਚੱਲਦੀ ਆ ਬਿਜਾਈ ਮੱਕੀ ਦੀ। ਇੱਥੇ ਸੀਗੇ ਆਪਣੇ 15 ਕਿੱਲੇ ਸੀਗੇ ਖੇਤ ਖਾਲੀ ਹੋਏ ਹੋਏ, 15 ਦੇ ਵਿੱਚੋਂ ਉਹ ਲਾਈਨ ਰਹਿ ਗਈ ਆਪਣੀ ਕਰਾਹ ਲੱਗਣ ਵਾਲੀ। ਇਹ ਅੱਜ ਬਾਈ ਹੁਣੀ ਆਏ ਨਹੀਂ, ਅੱਜ ਨਗਰ ਕੀਰਤਨ ਸੀਗਾ, ਅੱਜ ਹੈਗੇ ਆ ਛੁੱਟੀ ਤੇ। ਤੇ ਦੇਖ ਲਓ ਆਹ ਨਾ ਜਿਹੜੀ ਆਪਾਂ ਐਟਰਾਜੀਨ ਕਰਦੇ ਆ ਜਾਂ ਸਨਕੋਰ ਕਰਦੇ ਆ, ਉਹਦਾ ਆਹੀ ਫਾਇਦਾ ਵਾ ਵੀ ਘਾਹ ਘੂਹ ਨਹੀਂ ਹੋਣ ਦਿੰਦੇ, ਐਵੇਂ ਸਾਫ਼ ਪਿਆ। ਆਹ ਬੇਲ ਵੱਢੀ ਦੇਖ ਲਓ, ਲੋਹੜੀ ਤੋਂ ਪਹਿਲਾਂ ਦੀ ਬੇਲ ਵੱਢੀ ਹੋਈ ਆ ਆਹ ਪੁਖਰਾਜ ਦੀ। ਦੇਖ ਲਓ ਕੋਈ ਘਾਹ ਫੂਸ ਕੁਛ, ਖਾਲ ਤੇ ਤਾਂ ਚਲੋ ਖਾਲ ਤੇ ਪੈਂਦੀ ਵੀ ਨਹੀਂ ਉਦੋਂ, ਕਈ ਵਾਰ ਰਹਿ ਜਾਂਦੀ ਆ ਖਾਲ ਖੂਲ ਤੇ ਸਪਰੇਅ ਕਰਨ ਨੂੰ, ਤੇ ਪਰ ਉਹ ਵਧੀਆ ਹੈਗਾ। ਤੇ ਪਿੱਤਰ ਨੇ ਅੱਜ ਸੁਹਾਗਾ ਨਹੀਂ ਦਵਾਇਆ ਇਹਨਾਂ ਨੇ ਇਹ 'ਚ।
ਡੰਡੀਆਂ ਸਾਰੀਆਂ ਹੀ ਛੱਡੀਆਂ ਹੋਈਆਂ ਵੇ ਇੱਥੋਂ ਤੇ ਉਹ ਤਿੰਨੇ ਚਾਰੇ ਲਾਈਨਾਂ ਤੱਕ, ਫੇਰ ਇਕੱਠੀ ਹੋਈ ਲਾਊਗਾ ਮੈਨੂੰ ਲੱਗਦਾ ਬਾਅਦ ਚ ਡੰਡੀ। ਗਿੱਲ ਬਹੁਤ ਆ ਮਿੱਟੀ 'ਚ ਵੀ, ਬਹੁਤ ਸੋਹਣੀ ਮੱਕੀ ਹਰੀ ਹੋਊਗੀ ਇਹਦੀ, ਪੂਰੀ A1 condition 'ਚ। ਇਹ ਡਾਕਰ ਖੱਤਿਆਂ ਦਾ ਆਹੀ ਫਾਇਦਾ, ਡਾਕਰ 'ਚ ਗਿੱਲ ਨਹੀਂ ਛੇਤੀ ਘਟਦੀ, ਬਹੁਤ ਵਧੀਆ ਗਿੱਲ ਰਹਿੰਦੀ ਆ ਡਾਕਰ ਖੱਤੇ 'ਚ। ਦਿਲੋਂ ਐਨ ਪੂਰੀ ਵਧੀਆ ਗਿੱਲ ਚੜੀ ਹੋਈ, ਸੋਹਣੀ ਆ ਗਿੱਲ, ਬਹੁਤ ਵਧੀਆ। ਬਸ ਅੱਜ 9108 ਬੀਜਣੀ ਆ, ਆਹ ਖੱਤਾ ਪੂਰਾ 9108 ਦਾ ਕਰ ਦੇਣਾ। ਜਿਹੜੀ ਇਦੂ ਬਾਅਦ ਬਿਜਾਈ ਕਰਨੀ ਆ ਉਹ ਕਰਾਂਗੇ ਆਪਾਂ 1890 ਦੀ, ਇਦੂ ਬਾਅਦ ਵਾਲੀ ਬਿਜਾਈ 1890 ਦੀ ਕਰਾਂਗੇ। ਚੱਲਦਾ ਅਰਜਨ ਝੋਟਾ, ਪਰ ਵਿਚਾਰੇ ਦੀ ਧੂਹ ਭਰਾਈ ਪਈ ਆ। ਕਈ ਵੀਰ ਕਹਿੰਦੇ ਆ ਨਾ ਕਿ ਵੀਰੇ ਵੀ ਦੂਜੇ ਟਰੈਕਟਰ ਸੌਖੇ ਚ, ਵੀਰੇ ਇਹ ਨਾ ਮਸ਼ੀਨ ਦਾ ਵਜਨ ਬਹੁਤ ਆ, ਮਸ਼ੀਨ ਦਾ ਵਜਨ ਕਰਕੇ ਮੂਹਰੇ ਆਪਦੇ ਮਿੱਟੀ ਹੀ ਬਹੁਤ ਜ਼ਿਆਦਾ ਖਿੱਚਦੀ ਆ, ਇਹ ਇਹਦੀ ਪ੍ਰੋਬਲਮ ਆ। ਦੇਖਿਓ ਆਹ ਦੇ ਕਰਾਹ ਵਾਂਗੂ ਖਿੱਚੂ, ਹੋਰ ਕਰਾਹ ਵਾਂਗੂ ਮਿੱਟੀ ਚੱਕ ਲੈਂਦੀ ਆ, ਕਰਾਹ ਵਾਲਾ ਕੰਮ ਆ ਮਿੱਟੀ ਚੱਕਣ ਦਾ। ਇੱਧਰ ਆਪਣੀ ਹਲਦੀ ਬੀਜੀ ਆ, ਇਹ ਪੜ ਦਾਂਗੇ ਹੁਣ। ਸਾਰਾ ਲੇਜ਼ਰ ਲੱਗ ਗਏ, ਡਾਕਰ ਖੇਤ ਆ, ਐਨ ਪੂਰਾ ਵਧੀਆ ਬਣਾਇਆ ਰੋਟਾਵੇਟਰ ਮਾਰ ਕੇ, ਐਨ ਵਧੀਆ ਗਿੱਲ ਨਿਕਲੀ ਸੀ ਖੱਤੇ ਚੋਂ, ਐਨ ਪੂਰਾ ਮਲਾਈ ਵਰਗਾ ਬਣਾਤਾ। ਅੱਜ ਮੈਸੀ ਨਹੀਂ ਹੈਗਾ, ਅੱਜ ਦੂਜਾ ਟਰੈਕਟਰ ਲਿਆਂਦਾ ਕਿਉਂਕਿ ਮੈਸੀ ਲੱਗਿਆ ਨਗਰ ਕੀਰਤਨ ਤੇ। ਮੈਸੀ ਕਰਮਾਂ ਵਾਲਾ ਟਰੈਕਟਰ ਆ, ਜਿੱਦਣ ਦਾ ਆਇਆ ਨਗਰ ਕੀਰਤਨਾਂ ਤੇ ਹੀ ਲੱਗਦਾ ਉਹ। ਤੀਜਾ ਪਤਾ ਨਹੀਂ ਚੌਥਾ ਨਗਰ ਕੀਰਤਨ ਹੋ ਗਿਆ ਉਹਦਾ ਲੱਗਣ ਦਾ। ਅੰਕਲ ਦੇ ਹੁਣ ਬੀਜਣਾ ਹੋਇਆ ਤਾਂ ਹੁਣ ਹੀ ਬੀਜ ਦਿਓ, ਜੇ ਨਾ ਜੇ ਤਾਂ ਹਨੇਰਾ ਹੋ ਗਿਆ ਫਿਰ ਰਹਿਣ ਦੇ, ਚੱਲ ਨਹੀਂ ਫਿਰ ਸਵੇਰੇ ਬੀਜ ਦਿਓ।
ਕੋਈ ਨਹੀਂ, ਸਵੇਰੇ ਤਾਂ ਫਿਰ ਬੀਜਣਾ ਹੀ ਆ, ਮੈਂ ਕਿਹਾ ਜਾ ਤਾਂ ਹੈਗਾ ਹੀ ਆ, ਫਿਰ ਇਕੱਠੇ ਹੀ ਬੀਜ ਦਾਂਗੇ।
ਹਾਂ, ਸਵੇਰੇ ਕੱਲ ਨੂੰ ਆਥਣ ਤੱਕ ਤਿਆਰ ਕਰਨਗੇ, ਦੁਪਹਿਰ ਤੱਕ।
ਚੱਲ ਪਹਿਲਾਂ ਉਹਦਾ ਬੀਜਾਂਗੇ।
ਹਾਂ, ਪਰ ਇਹ ਹੁਣ ਨਾ ਜਿਹੜਾ ਉਧਰ ਖੱਤਾ ਵਾ, ਜਿਹੜਾ ਆਪਣਾ ਉੱਥੇ ਢੈਪੀ ਬੀਜਣਾ ਵਾ, ਉੱਥੇ ਬੀ ਆਪਾਂ ਦੂਜਾ ਬੀਜਣਾ 1890, ਉਹ 12 ਦੇ 12 ਕਿੱਲੇ ਉਹੀ ਬੀ ਬੀਜਣਾ।
ਹਾਂ, ਬਸ ਬਸ।
ਹਾਂ, ਤੇ ਇੱਕ ਨਾ ਮਾੜਾ ਜਿਹਾ ਮੈਨੂੰ ਕਾਪੀ ਤੇ ਲਿਖਾ ਦੀ ਵੀ ਕਿੱਥੇ ਆਪਾਂ ਕਿੰਨੀ ਕਿੰਨੀ ਤਰੀਕ ਨੂੰ ਬੀਜਿਆ ਵਾ। ਤੂੰ ਵੀ ਮਾੜਾ ਨੋਟ ਕਰ ਲਿਆ ਕਰ, ਜਾਂ ਫੋਟੋ ਹੀ ਖਿੱਚ ਲਈ, ਫੋਟੋ ਤੇ ਹੀ ਪਤਾ ਲੱਗ ਜਾਂਦਾ ਵੀ ਆਹ ਖੱਤੇ 'ਚ ਖਿੱਚੀ ਸੀ, ਆਹ ਖੱਤੇ 'ਚ ਖਿੱਚੀ ਸੀ, ਤਰੀਕ ਆ ਜਾਂਦੀ ਆ।
ਓਕੇ।
ਫਿਰ ਅੱਜ ਆਪਾਂ ਨੋਟ ਕਰਾਂਗੇ ਸਾਰਾ ਕੁਝ ਕੱਲਾ ਕੱਲਾ।
ਤੇ
ਕੱਲ ਹੀ ਨਹੀਂ ਬੀਜੀ ਆਪਾਂ।
ਕੱਲ ਹੀ ਨਹੀਂ ਬੀਜਿਆ।
ਹਾਂ, ਪਰਸੋਂ ਆਪਾਂ ਕਲੋਨੀ ਵਾਲੇ ਮੋਟਰ ਤੇ ਬੀਜੀ ਆ
ਕਲੋਨੀ ਵਾਲਾ ਚਮਿੰਡੇ।
ਤੇ ਚਮਿੰਡੇ। ਹਾਂ, ਉਦੋਂ ਪਹਿਲਾਂ ਆਪਾਂ ਵੱਡੀ ਡੈਬੀ ਬੀਜੀ ਆ।
ਹਾਂ, ਇੱਜੋ ਪੈ ਢੈਪੀ।
ਹਾਂ, ਉਦੋਂ ਪਹਿਲਾਂ ਆਹ ਔਰਲੇ ਖੱਤੇ ਸਾਰੇ ਬੀਜੇ।
ਹਾਂ ਬਸ।
ਹਾਂ, ਬਸ ਉਹੀ ਆ ਨਾ, ਸਾਰੀ ਡੇਟ ਆਪਾਂ ਲਿਖਾਂਗੇ ਅੱਜ, ਨਾਲੇ ਕਿਹੜੇ ਕਿਹੜੇ ਖੱਤਿਆਂ 'ਚ ਕਿਹੜਾ ਕਿਹੜਾ ਬੀਜ ਲਿਖਿਆ ਉਹ ਨੋਟ ਕਰ ਲਾਂਗੇ।
ਓਕੇ।
ਤੇਲ ਪਾ ਲਿਆ?
ਹੈਂ, ਹਾਂ। ਉਹ ਦੇਖਾਂਗੇ ਕਿੰਨਾ ਪਿਆ ਅੱਜ। ਅੱਜ ਸਵੇਰੇ ਪਾਇਆ ਸੀ 20 ਲੀਟਰ ਪਿਆ।
ਕਿੰਨੇ ਕਿੱਲੇ ਬੀਜੇ ਸੀ
ਉਹੀ ਜਿਹੜੇ ਕੱਲ ਬੀਜੇ।
ਕੱਲ? ਕਿੰਨੇ ਬੀਜੇ ਸੀ
ਛੇ ਆਹ ਆ ਟੈਪੀ।
ਕਲੋਨੀ ਵਾਲੇ? ਹਾਂ, 6 12 12 ਕਿੱਲਿਆਂ 'ਚ 20 ਲੀਟਰ।
ਹਾਂ, ਛੇ ਹੀ ਉਹ ਆ। ਹਾਂ। ਹਾਂ।
ਹੁਣ ਅੱਜ ਕਿੰਨਾ ਪਾਇਆ?
ਉਹੀ ਕਿੰਨਾ ਆ ਅੱਜ ਨਹੀਂ ਮੈਂ ਦੇਖਿਆ।
ਨਹੀਂ, ਸਵੇਰ ਦੀ ਫੁੱਲ ਹੀ ਕਰੀ ਹੋਈ ਹੈ, ਉਦੋਂ ਬਾਅਦ ਤਾਂ ਨਹੀਂ ਪਾਇਆ?
ਹਾਂ। ਨਾ ਨਾ।
ਫਿਰ ਅੱਜ ਦੇਖੀ ਕਿੰਨਾ ਪਿਆ, ਪੂਰਾ ਪਤਾ ਲੱਗ ਜੂ।
ਓਕੇ। ਬਸ ਇੱਕ ਹੀ ਗੱਟੂ ਹੀ ਸੁੱਟਣੀ ਸੁੱਟ।
ਆ ਕੈਨ ਕਾਹਤੋਂ ਲਿਆਂਦਾ ਹੋਇਆ ਆ ਕੈਨ?
ਹੈਂ? ਉਹ ਸਦੀਕ ਦਾ ਤੇ ਤੇਲ ਮੁੱਕ ਗਿਆ ਜੀ।
ਅੱਛਾ, ਉਹ ਸਵੇਰੇ ਰੋਟਾਵੇਟਰ ਫੇਰਦਾ ਹੀ ਉਰੇ।
ਫਿਰ ਉਹਨੂੰ ਬੁਲਾ ਲਿਆ ਜੀ, ਮੈਂ ਕਿਹਾ ਤੂੰ ਰੂਟਾਵੇਟਰ ਲੈ ਜੀ। ਹਾਲਾਂ ਤੋਂ ਬਾਅਦ ਫਿਰ ਰੂਟਾਵੇਟਰ ਫੇਰ ਕੇ ਗਿਆ ਨਾ ਉਹ ਲੰਬੀ ਲਾਈਨ 'ਚ।
ਅੱਛਾ, ਹਲ ਫੇਰੇ ਨਹੀਂ ਸੀ ਹੋਏ।
ਨਾ ਨਾ, ਉਹ ਵੀ ਰਹਿੰਦਾ ਜੀ ਇਹਦਾ।
ਅੱਛਾ, ਫਿਰ ਉਹ 54 5 ਲੈ ਕੇ ਆਏ ਸੀ।
ਹਾਂ, ਫਿਰ ਉਹਦੇ ਵਾਲਾ ਰੈਂਪੀ ਵਾਲਾ ਲੈ ਆਇਆ।
ਤੇਲ ਕਿੰਨਾ ਲੈ ਕੇ ਆਇਆ? 5000,
ਹਾਂ, 6000 ਤੋਂ 2000, 200 ਘੱਟ।
5800 ਲੀਟਰ ਪੂਰਾ ਫੁੱਲ ਹੀ ਲੈ ਜਾਂਦਾ।
ਹਾਂ। ਹਾਂ।
ਉਹਨੂੰ ਨਾ ਜਿੰਦਾ ਲਾਉਣਾ ਟੈਂਕੀ ਨੂੰ।
ਠੀਕ।
ਹਾਂ, ਜਿੰਦਾ ਲਾ ਕੇ ਉਹਨੂੰ ਸਮਾਰ ਕੇ ਨਾਲ ਕਰਕੇ ਖੜਾਉਣੀ ਸੀ, ਸਫਾਈ ਕਰਾ ਕੇ ਉੱਥੋਂ।
ਤੇ ਚਲ ਊਂ ਤਾਂ ਆਪਾਂ ਬੋਰਡ ਤਾਂ ਨਾਲ ਲੱਗਦਾ ਹੀ ਆ ਹੁਣ।
ਉਹ ਪਤਾ ਕੀ ਆ, ਉੱਥੇ ਅੱਗ ਨਾ ਨਾ ਲਾ ਦੇਣ ਉਹ ਸਾਲੇ, ਉਹਦੇ ਉੱਤੇ ਸਿੱਟੀ ਫਿਰਦੇ ਆ।
ਉਹ ਪਰ ਉਹੀ ਇੱਕ ਤਾਂ ਲਾਇਆ ਵੀ
ਹਾਂ, ਉਹ ਚੱਕ ਕੇ ਪਾਸੇ ਕਰਾਉਨੇ ਆ ਹੁਣ। ਬੰਦੇ ਆਪਣੇ ਹੈਗੇ ਆ, ਉਹਨਾਂ ਤੋਂ ਪਾਸੇ ਕਰਵਾ ਦਿੰਦੇ ਆ ਸਾਰਾ ਕੁਝ। ਆ ਦੇਖ ਲਓ ਵੀਰੇ, ਪਟਾਸ਼ ਐਦਾਂ ਨਾਲ ਘੋਲੀ ਹੁੰਦੀ ਆ ਆਪਣੀ, ਘੋਲੀ ਮਲਾਈ, ਸੇਮ ਚੀਜ਼, ਸੇਮ ਥਿੰਗ। ਫਾਲੇ ਘਸ ਵੀ ਚੱਲੇ ਮੂਹਰਲੇ। ਵੀਰੇ ਨੂੰ ਫੋਨ ਕਰਦੇ ਆ ਵੀ ਵੀਰੇ ਫਾਲੇ ਲਿਆ ਦੇ। ਕਿੰਨੇ ਘੰਟੇ ਚੱਲ ਗਿਆ ਦੇਖੀਏ, 63 ਘੰਟੇ ਚ
100 ਘੰਟੇ ਚੱਲਿਆ।
ਕਿੰਨੇ ਚੱਲ ਗਿਆ ਵੀ ਤੇਰਾ?
100।
100 ਚੱਲ ਗਿਆ, ਫਿਰ ਤਾਂ ਸਰਵਿਸ ਹੋਣ ਵਾਲੀ ਆ।
ਆ ਆ ਰੇ ਚਾਬੀ ਆ ਗਈ।
ਆ ਗਈ ਚਾਬੀ?
ਹਾਂ।
ਫਿਰ ਤੂੰ ਦੱਸਣਾ ਸੀ ਉਹਨੂੰ, ਅਗਮ ਨੂੰ ਕਹਿੰਦੇ ਆਪਾਂ ਸਰਵਿਸ ਕਰਕੇ ਜਾਂਦਾ।
ਲਓ ਜੀ, 100 ਘੰਟਾ ਚੱਲ ਗਿਆ। ਇਹਦੀ ਗਰਮ ਵਾਲੀ ਹਜੇ ਵੀ ਨਹੀਂ ਉੱਠਦੀ ਹੈ ਨਾ।
ਨਾ ਨਾ ਨਾ, ਕੱਲ ਉੱਠੀ ਸੀਗੀ ਬਸ।
ਕੱਲ ਗਰਮੀ ਸੀ,
ਹਾਂ, ਕੱਲ ਉਹ ਵੀ ਦੋ ਟੱਕ ਹੋਏ ਸੀ।
ਅੱਜ ਫੇਰ ਠੰਡਾ ਹੀ ਆ ਮੌਸਮ।
ਹਾਂ।
ਆਹ ਨਵਾਂ ਲਵਾਇਆ ਇਹਦੇ।
ਨਹੀਂ, ਇਹ ਉਹਦੇ ਵਾਲਾ ਲਾਲੇ ਲਾਇਆ ਆ।
ਅੱਛਾ
ਉਹਦੇ ਵਾਲਾ ਲਾਇਆ ਹੋਇਆ ਆ।
ਚਲੋ, ਇੱਕ ਇੱਕ ਪਲੇਟਾਂ ਪਿੱਤਰ ਕਹਿੰਦਾ ਹੋਰ ਲਿਆ ਕੇ ਪਾ ਦਈਏ, ਕੱਲ ਨੂੰ ਲਿਆ ਹੀ ਦਿੰਨੇ ਆ। ਚਲੋ ਫਿਰ ਸੌਖਾ ਚੱਲਦਾ ਉਹਨਾਂ। ਆ ਦੇਖਿਓ, ਕਰਾਹ ਵਾਂਗੂ ਮਿੱਟੀ ਚੱਕ ਲੈਣੀ ਇਹਨੇ। ਹੁਣ ਆਹ ਤਵੀ ਪਿੱਤਰ ਨੇ ਸਿੱਧੀ ਕਰਤੀ, ਹੁਣ ਵਧੀਆ ਨਿਸ਼ਾਨੀ ਲਾਉਂਦੀ ਆ, ਮਾੜੀ ਜੀ ਲਾਈਨ ਲਾਉਂਦੀ ਆ। ਨਹੀਂ ਅੱਗੇ ਬਿਨਾਂ ਮਤਲਬ ਤੋਂ ਐਡਾ ਢੇਰ ਲਾਈ ਜਾਂਦੀ ਨੇ। ਹਾਂਜੀ ਛੋਟੂ, ਆਪਾਂ ਲੈ ਕੇ ਆਏ ਸੀ ਚਾਰ ਗੱਟੂ हैं, चार गट्टू में अभी कितना कितना डाल दिया?
अभी 2-2 किलो डाल।
चार चार नप, 2-2 किलो, 2 4 6 8, 8 किलो हो गया। तो इसमें बच गया 19 किलो, 19 किलो बच गया गट्टू में। तो तीन गट्टू तो पूरा पड़ गया ना। तीन गट्टू में था तेरा 6 जमा 6 जमा 6, 18 ਥੈਲੀ ਹੋ ਗਿਆ ਤੇ 8 ਕਿਲੋ ਹੋਰ ਪੈ ਗਿਆ। 8 ਕਿਲੋ ਦਾ ਹੋ ਗਿਆ, ਦੋ ਥੈਲੀ ਲਾ ਲਾ। ਇਹ ਹੋ ਗਿਆ ਤੇਰਾ 6 6 12, 20 ਥੈਲੀ ਹੋ ਗਿਆ। ਬਸ ਜੇ ਇੰਨੇ ਨਾਲ ਤੇਰਾ ਆਹ ਬੀਜਿਆ ਗਿਆ ਪੂਰਾ ਤਾਂ ਠੀਕ ਆ ਬਸ, ਠੀਕ ਨੀ? ਹਾਂ, ਇਹ ਖੱਤਾ ਤੇਰਾ 5 ਕਿੱਲੇ ਤਾਂ ਆਹ ਦੋ ਲੈਣਾ ਬਣ ਜਾਂਦੀਆਂ ਤੇ 5 4-4 ਕਿੱਲੇ ਤੋਂ ਉੱਪਰ ਉਹ ਹੋ ਜਾਣਾ। 4 ਕਿੱਲੇ ਇੱਕ ਲਾਈਨ ਹੋਊ, ਇੱਕ ਪਰਲੀ ਹੋ ਲਾਈਨ, ਇੰਨਾ ਖੱਤਾ ਬਣ ਜਾਣਾ ਤੇਰਾ।
ਆਉਂਦਾ ਧੂੜਾ ਪੱਟੀ। ਆ ਵੀਰੇ ਯਾਰ, ਕੱਲ ਨੂੰ ਸਰਵਿਸ ਕਰਵਾ ਦੇ ਟਰੈਕਟਰ ਦੀ। ਕਿੰਨੇ ਕੁ ਵਜੇ? ਹਾਂ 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 ਹਾਂ, ਅੱਛਾ, ਓਕੇ, ਠੀਕ ਆ। ਮੇਰਾ ਕਿੰਨਾ ਕਮਿਸ਼ਨ? ਲਓ ਜੀ, ਅੱਜ ਆਪਾਂ ਗੁਰਦੁਆਰੇ ਆ ਗਏ, ਸੇਵਾ ਚੱਲਦੀ ਆ। ਆਪਣੀ ਡਿਊਟੀ ਹਮੇਸ਼ਾ ਚਾਹ ਤੇ ਹੀ ਹੁੰਦੀ ਆ ਵੀ ਚਾਹ ਵਰਤਾਉਣੀ ਆ, ਪ੍ਰਸ਼ਾਦੇ ਦੀ ਆ।
ਜਿੰਦੂ ਆ ਫੜ, ਮੈਂ ਦੋ ਬਾਲਟੀਆਂ ਭਰ ਕੇ ਲੈ ਕੇ ਆਉਂਗਾ।
ਲਿਆ ਲਿਆ, ਤੂੰ ਲਿਆ ਫੜ ਕੇ, ਮੈਂ ਪਾਉਣਾ ਚਾਹ, ਤੂੰ ਲੈ ਆ ਗਿਆ ਨਾ।